ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਕੇਂਦਰੀ ਬਜਟ ਪੇਸ਼ ਕੀਤਾ, ਜਿਸ ਵਿੱਚ ਮੱਧ ਵਰਗ, ਕਿਸਾਨਾਂ, ਮਹਿਲਾਵਾਂ ਅਤੇ ਨੌਜਵਾਨਾਂ ਲਈ ਕਈ ਮਹੱਤਵਪੂਰਨ ਐਲਾਨ ਕੀਤੇ ਗਏ। ਮੱਧ ਵਰਗ ਨੂੰ ਰਾਹਤ ਦਿੰਦਿਆਂ ਹੁਣ ਬਾਰਾਂ ਲੱਖ ਰੁਪਏ ਤੱਕ ਦੀ ਸਾਲਾਨਾ ਆਮਦਨ ਤੇ ਕੋਈ ਆਮਦਨ ਕਰ ਨਹੀਂ ਲੱਗੇਗਾ। ਕਿਸਾਨਾਂ ਦੀ ਆਮਦਨ ਵਧਾਉਣ ਲਈ ਸਰਕਾਰ ਨੇ ਦਾਲਾਂ ਦੀ ਪੈਦਾਵਾਰ ਵਧਾਉਣ ਲਈ ਛੇ ਸਾਲਾਂ ਦਾ ਮਿਸ਼ਨ ਅਤੇ ਰੂਈ ਦੀ ਪੈਦਾਵਾਰ ਲਈ ਪੰਜ ਸਾਲਾਂ ਦਾ ਮਿਸ਼ਨ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਬਜਟ ਰਾਹੀਂ ਸਰਕਾਰ ਨੇ ਸਮਾਵੇਸ਼ੀ ਵਿਕਾਸ, ਨਿੱਜੀ ਨਿਵੇਸ਼ ਨੂੰ ਉਤਸ਼ਾਹਿਤ ਅਤੇ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਤੇ ਖਾਸ ਧਿਆਨ ਦਿੱਤਾ ਹੈ, ਜਿਸ ਸੰਬੰਧੀ ਅੰਮ੍ਰਿਤਸਰ 'ਚ ਮਾਹਿਰਾਂ ਨੇ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਆਪਣੇ ਵਿਚਾਰ ਪੇਸ਼ ਕੀਤੇ।
ਓਵਰਆਲ ਬਜਟ ਕਾਫੀ ਅੱਛਾ ਹੈ, ਕਿਉਂਕਿ ਥਰੂ ਆਊਟ ਉਹਨਾਂ ਨੇ ਜਿੰਨੀਆਂ ਦੀ ਪਾਲਿਸੀਜ਼ ਆਈਆਂ ਜਿਹੜੀਆਂ ਵੀ ਅ, ਉਹਨੂੰ for total development on all fronts, specially agriculture sector ਔਰ ਐਮਐਸਐਮਈ ਨੂੰ ਸਪੋਰਟ ਵਾਸਤੇ ਔਰ ਮੈਡੀਕਲ ਸਪੋਰਟ ਵਾਸਤੇ ਅ, ਉਹਨਾਂ ਨੇ ਕਾਫੀ ਸਕੀਮ ਪਾਲਿਸੀਜ਼ ਲਿਆਂਦੀਆਂ। ਇਨਕਮ ਟੈਕਸ ਸਲੈਬ ਜਿਹੜਾ ਬੇਸਿਕਲੀ ਤਾਂ ਉਹਨਾਂ ਨੇ ਚਾਰ ਲੱਖ ਦੀ ਐਗਜ਼ੰਪਸ਼ਨ ਲਿਮਿਟ ਕਰਤੀ ਹੈ, ਤਿੰਨ ਤੋਂ ਚਾਰ ਕਰਤੀ ਹੈ। ਔਰ ਇੱਕ ਉਹਨਾਂ ਨੇ ਜਿਹੜੀ ਟੈਕਸ ਰਿਬੇਟ ਲਈ ਸੀਗੀ, ਉਹ ਜਿਹੜੀ ਸੱਤ ਲੱਖ ਸੀਗੀ, ਉਹ ਉਹਨੂੰ ਬਾਰਾਂ ਲੱਖ ਤੱਕ ਕਰਤਾ। ਬਾਰਾਂ ਲੱਖ ਤੱਕ ਕੋਈ ਟੈਕਸ ਨਹੀਂ ਹੋਏਗੀ। ਜਿਹਦੀ ਇਨਕਮ ਬਾਰਾਂ ਲੱਖ ਤੋਂ ਉੱਪਰ ਹੋਏਗੀ, ਉਹਨੂੰ ਟੈਕਸ ਜਿਹੜੀ ਹੈ ਉਹ ਚਾਰ ਲੱਖ ਤੋਂ ਫਿਰ ਸਲੈਬ ਚੱਲੇਗਾ। ਪੰਜਾਹ ਹਜ਼ਾਰ ਤੋਂ ਇੱਕ ਲੱਖ ਦੀ ਜਿਹੜੀ ਹੈ ਟੀਡੀਐਸ ਦੀ ਐਗਜ਼ੰਪਸ਼ਨ ਦਿੱਤੀ ਹੈ।
ਸੈਲਰੀ ਵਾਲਿਆਂ ਨੂੰ ਕੀ ਕੀਤਾ?
ਸੈਲਰੀ ਵਾਲਿਆਂ ਨੂੰ ਪੰਜਾਹ ਹਜ਼ਾਰ ਦੀ ਜਿਹੜੀ ਬੇਸਿਕ ਸਟੈਂਡਰਡ ਡਿਡਕਸ਼ਨ ਸੀ, ਉਹ ਪਚੱਤਰ ਹਜ਼ਾਰ ਕਰਤੀ ਹੈ।
ਸਰ, ਆਮ ਬੰਦੇ ਵਾਸਤੇ ਤੇ ਬਜਟ ਬਹੁਤ ਵਧੀਆ ਹੈ। ਸਰਕਾਰ ਨੇ ਬੇਸਿਕ ਛੂਟ ਬਾਰਾਂ ਲੱਖ ਦੀ ਕਰ ਦਿੱਤੀ ਹੈ ਤੇ ਜਿਹਦੇ ਨਾਲ ਸੈਲਰੀ ਪੇਸ਼ਾ ਤੇ ਆਮ ਜਿਹੜਾ ਛੋਟਾ ਵਪਾਰੀ ਹੈ ਸਾਰਾ, ਉਹਨੂੰ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਬਹੁਤ ਬਹੁਤ ਹੀ ਸੀਨੀਅਰ ਸਿਟੀਜ਼ਨ ਦਾ ਵੀ ਜਿਹੜਾ ਬੈਂਕ 'ਚੋਂ ਟੀਡੀਐਸ ਕੱਟਿਆ ਜਾਂਦਾ ਸੀ ਪੰਜਾਹ ਹਜ਼ਾਰ ਤੱਕ, ਉਹਦੀ ਲਿਮਿਟ ਪੰਜਾਹ ਹਜ਼ਾਰ ਤੋਂ ਉਹਨਾਂ ਨੇ ਲੱਖ ਕਰਤੀ ਗਈ ਹੈ। ਇਨਕਮ ਟੈਕਸ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤੇ ਬਹੁਤ ਹੀ ਵਧੀਆ ਬਿਹਤਰੀਨ ਬਜਟ, ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ ਵਿਕਸਿਤ ਭਾਰਤ ਮੋਦੀ ਜੀ ਨੇ ਕਿਹਾ ਸੀ, ਤੇ ਇਨਕਮ ਟੈਕਸ ਦੇ ਵਿੱਚ ਤੇ ਬਹੁਤ ਹੀ ਵਧੀਆ ਹੈ। ਜਿਹੜੇ ਲੋਕੀ ਕਿਰਾਏ ਤੇ ਪ੍ਰਾਪਰਟੀ ਦਿੰਦੇ, ਜਿਨ੍ਹਾਂ ਦਾ ਟੀਡੀਐਸ ਕੱਟਿਆ ਜਾਂਦਾ ਸੀ ਕਿਰਾਏ ਦੇ ਵੀਹ ਹਜ਼ਾਰ ਰੁਪਏ ਤੇ ਸੀ, ਉਹਨੂੰ ਵੀ ਪੰਜਾਹ ਹਜ਼ਾਰ ਰੁਪਏ ਮਹੀਨਾ ਕਰ ਦਿੱਤਾ ਇਹਨਾਂ ਨੇ। ਤੇ ਬਾਕੀ ਓਵਰਆਲ ਬਹੁਤ ਹੀ ਵਧੀਆ ਬਜਟ ਹੈ income tax point of View ਨਾਲ। ਪਰ ਇਹਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਨਵਾਂ ਬਿੱਲ ਜਿਹੜਾ ਨਾ ਨੈਕਸਟ ਵੀਕ ਆਏਗਾ। ਬਾਰਾਂ ਲੱਖ ਤੱਕ ਤੇ ਕੋਈ ਟੈਕਸ ਨਹੀਂ ਹੈਗਾ ਜੀ, ਪਰ ਰਿਟਰਨ ਭਰਨੀ ਪਏਗੀ ਜੇ ਤੁਹਾਡੀ ਇਨਕਮ ਚਾਰ ਲੱਖ ਤੋਂ ਵੱਧ ਹੈਗੀ ਹੈ। ਤੇ ਓਵਰਆਲ ਟੈਕਸ ਦੀ ਸਾਰਿਆਂ ਦੀ ਕਾਫੀ ਸੇਵਿੰਗ ਹੋਏਗੀ। ਜਿਹੜੇ ਲੋਕ ਛੋਟੇ ਦੁਕਾਨਦਾਰ ਹੈ ਜਾਂ ਨੌਕਰੀ ਪੇਸ਼ਾ ਲੋਕ ਹੈ, ਤੇ ਲੱਖ ਰੁਪਇਆ ਮਹੀਨਾ ਤੱਕ ਤੇ ਆਲ ਮਤਲਬ ਤੁਸੀਂ ਸਮਝੋ ਵੀ ਮਾਫ ਹੀ ਹੈ ਜੀ। ਓਵਰਆਲ ਬਹੁਤ ਹੀ ਵਧੀਆ ਬਜਟ ਹੈ ਐਂਡ ਸਾਰੇ ਫਰੰਟ ਤੇ ਬਹੁਤ ਵਧੀਆ। ਇਕਨੋਮਿਕ ਫਰੰਟ ਤੇ ਵੀ ਇਹਨਾਂ ਨੇ ਕਾਫੀ ਮੈਡੀਸਿਨਸ ਤੇ ਜਿਹੜੀ ਕਸਟਮ ਡਿਊਟੀ ਹੈਗੀ ਹੈ, ਖਾਸ ਕਰਕੇ ਜਿਵੇਂ ਕੈਂਸਰ ਦੀ, ਤੇ ਉਹਦੇ ਤੇ ਆਫ ਕਰਤੀ ਹੈ। ਇੰਸ਼ੋਰੈਂਸ ਦੀ ਐਫ ਡੀ ਆਈ ਵੀ ਚੁਹੱਤਰ ਤੋਂ ਇਹਨਾਂ ਨੇ ਸੌ ਪਰਸੈਂਟ ਕਰ ਦਿੱਤੀ ਹੈ। ਬਾਕੀ ਇਨ ਆਲ ਮਤਲਬ ਇਨ ਆਲ ਸ਼ੇਪ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਪੂਰਾ ਦਸ ਤੋਂ ਦਸ ਨੰਬਰ ਮਿਲਦੇ ਆ ਜੀ ਮੋਦੀ ਜੀ ਨੂੰ।
ਓਵਰਆਲ ਬਜਟ ਤੇ ਕਾਫੀ ਅੱਛਾ ਹੈ। I think Har sector ਤੇ ਉਹਨਾਂ ਨੇ ਰਿਡਿਊਸ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇੰਡਸਟਰੀ ਨੂੰ, ਟੂਰਿਜ਼ਮ ਨੂੰ, ਜਿਹੜਾ ਵੀ ਸੈਕਟਰ ਹੈ, ਐਕਸਪੋਰਟ ਦੇ ਵਿੱਚ ਵੀ ਇਨਸੈਂਟਿਵ ਦਿੱਤੇ ਨੇ। ਤੋ ਓਵਰਆਲ ਬਜਟ ਤੇ ਕਾਫੀ ਅੱਛਾ ਹੈ। It's good for the nation. ਹਾਂ, ਬਾਰਾਂ ਲੱਖ ਤੇ ਕੋਈ ਟੈਕਸ ਨਹੀਂ ਦੇਣੀ ਪਏਗੀ ਅੰਡਰ ਦ ਨਿਊ ਰਜੀਮ। ਉਹਦੇ ਨਾਲ ਇਹ ਹੋ ਗਿਆ, ਪਹਿਲੋਂ ਤਿੰਨ ਲੱਖ ਸੀ ਬੇਸਿਕ ਲਿਮਿਟ, ਹੁਣ ਉਹ ਚਾਰ ਲੱਖ ਕਰ ਦਿੱਤੀ ਹੈ। ਜਿਹੜਾ ਬਾਰਾਂ ਲੱਖ ਤੋਂ ਉੱਪਰ ਹੋਏਗੀ ਜਿਹਦਾ, ਉਹਨੂੰ ਟੈਕਸ ਦੇਣਾ ਪਏਗਾ, ਅਦਰਵਾਈਜ਼ ਬਾਰਾਂ ਲੱਖ ਤੱਕ ਕੋਈ ਟੈਕਸ ਨਹੀਂ। ਸੀਨੀਅਰ ਸਿਟੀਜ਼ਨ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਬਸ ਇਹੋ ਹੀ ਕੀਤਾ ਕਿ ਜਿਹੜੀ ਪਹਿਲੋਂ ਸਾਨੂੰ ਇੰਟਰਸਟ, ਬੈਂਕ ਦੇ ਇੰਟਰਸਟ ਪੰਜਾਹ ਹਜ਼ਾਰ ਤੋਂ ਉੱਪਰ ਸਾਡਾ ਟੀ ਡੀ ਐਸ ਕੱਟਿਆ ਜਾਂਦਾ ਸੀ, ਹੁਣ ਉਹ ਲੱਖ ਤੋਂ ਤੱਕ ਟੀ ਡੀ ਐਸ ਨਹੀਂ ਕੱਟਿਆ ਜਾਏਗਾ। It's a beautiful budget. I think all the sectors stand to be benefited and overall growth of the country ਵਾਸਤੇ ਹੈ and for the nation. I think it's first time ਐਸਾ ਐਫਰਟ ਹੋਇਆ ਹੈ ਕਿ ਓਵਰਆਲ ਗਰੋਥ ਵਾਸਤੇ ਬਜਟ 'ਤੇ ਸਾਰੀਆਂ ਚੀਜ਼ਾਂ ਅੱਛੀਆਂ ਸਾਨੂੰ ਨਜ਼ਰ ਆਈਆਂ।
ਅੱਜ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਲੋਕ ਸਭਾ ਵਿੱਚ ਸਾਲ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦਾ ਬਜਟ ਪੇਸ਼ ਕੀਤਾ ਗਿਆ। ਜਦ Fastway ਨਿਊਜ਼ ਟੀਮ ਨੇ ਅੰਮ੍ਰਿਤਸਰ ਵਿੱਚ ਇਸ ਬਾਰੇ ਮਾਹਿਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਇਸ ਬਜਟ ਨੂੰ ਆਮ ਲੋਕਾਂ ਦੇ ਹਿੱਤ ਵਿੱਚ ਦੱਸਿਆ ਅਤੇ ਇਸ ਬਜਟ ਦੀ ਸ਼ਲਾਘਾ ਕੀਤੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।